ਜੀ ਕੀ ਫਤਿਹ ਜੀ। ਅਸੀਂ ਰਮਦਾਸ ਇਲਾਕੇ 'ਚ ਹਾਂ ਜੀ, ਰਮਦਾਸ ਇਲਾਕੇ ਜਿੱਥੇ ਬਾਬਾ ਬੁੱਢਾ ਜੀ ਦਾ ਅੰਤਮ ਸੰਸਕਾਰ ਹੋਇਆ ਸੀ। ਇੱਥੇ ਤੁਸੀਂ ਦੇਖੋ ਆ ਟਰਾਲੀਆਂ ਦੇ ਜਾਮ ਲੱਗੇ ਪਏ ਆ, ਇੱਧਰ ਪਿੱਛੇ ਵੀ ਤੇ ਮੂਹਰੇ ਵੀ, ਇੱਧਰਲੇ ਚੌਂਕ 'ਚ ਵੀ, ਇੱਧਰ ਵੀ। ਘੱਟੋ ਘੱਟ ਨੀਗਾ ਚਾਰ ਪੰਜ ਸੌ ਟਰਾਲੀ ਭਰੀ ਖੜੀ ਆ ਰਾਸ਼ਨ ਦੀ, ਪਾਣੀ ਦੀ ਔਰ ਪਸ਼ੂਆਂ ਦਾ ਚਾਰਾ, ਹਰਾ ਜਿਹੜਾ ਅਚਾਰ ਕਹਿੰਦੇ ਆ ਜਿਹਨੂੰ। ਲੈਣ ਵਾਲੇ ਬੰਦੇ ਵੀ ਜਿਹੜੇ ਖੜੇ ਆ ਉਹ ਵੀ ਬੇਅੰਤ ਹੀ ਖੜੇ ਆ। ਤੇ ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਜਿਹੜੇ ਲੈ ਰਹੇ ਨੇ, ਜਿਨ੍ਹਾਂ ਦੇ ਘਰਾਂ 'ਚ ਆਲਰੇਡੀ ਮੰਨ ਲਓ ਸਾਲ ਸਾਲ ਦਾ ਰਾਸ਼ਨ ਪਹੁੰਚ ਚੁੱਕਿਆ ਵਾ, ਔਰ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦੇ ਪਿੰਡ ਜਮਾਂ ਹੀ ਡੁੱਬ ਗਏ ਨੇ ਵਿੱਚ ਪਿੱਛੇ, ਉੱਥੇ ਤੱਕ ਤਾਂ ਮੰਨ ਲਓ ਪਹੁੰਚ ਬਹੁਤ ਘੱਟ ਲੋਕਾਂ ਦੀ ਹੋ ਰਹੀ ਆ। ਰਾਸ਼ਨ ਉਹ ਦੇਖੋ ਟਰਾਲੀ 'ਚੋਂ ਕਿਵੇਂ ਲੋ- ਟਰਾਲੀ 'ਚੋਂ ਰਾਸ਼ਨ ਦੇਖੋ ਕਿਵੇਂ ਲਾਹੁੰਦੇ ਨੇ, ਲਾਹ ਨਹੀਂ ਰਹੇ, ਇੱਕ ਕਿਸਮ ਦਾ ਲੁੱਟ ਹੀ ਰਹੇ ਨੇ ਖਿੱਚ ਖਿੱਚ ਕੇ। ਜੇ ਇੱਕ ਬੋਰੀ ਦੇਤੀ ਤਾਂ ਦੂਜਿਆਂ ਨੇ ਦਸ ਬਣਿਆਂ ਨੇ ਹੱਥ ਪਾ ਲੈਣਾ, ਖਿੱਚਣ ਲੱਗ ਜਾਣਾ। ਉਹ ਦੇਖੋ ਟਰਾਲੀ ਨੂੰ ਹਜੇ ਤੱਕ ਵੀ ਨਹੀਂ ਛੱਡ ਰਹੇ ਉਹ ਬਾਈ। ਬੇਨਤੀ ਹੋਈ ਆ ਹੱਥ ਜੋੜ ਕੇ, ਰਾਸ਼ਨ ਦੀਆਂ ਟਰਾਲੀਆਂ ਨਾ ਭੇਜੋ ਹੁਣ ਭਰ ਕੇ। ਹੁਣ ਭੇਜਣਾ ਵਾ ਜੇ ਦਸ ਪੰਦਰਾਂ ਦਿਨ ਰੁਕ ਕੇ ਪਤਾ ਕਰਕੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਭੇਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।